ਉਹ ਪਹਿਲੇ ਦਿਨ ਤੋਂ ਮਿਲਖਾ ਸਿੰਘ ਵਰਗੇ, ਪੀਟੀ ਊਸ਼ਾ ਵਰਗੀਆਂ ਜਿਹੜੀਆਂ ਸੀ, ਉਹ ਪਹਿਲੇ ਦਿਨ ਥੋੜ੍ਹਾ ਭੱਜੀਆਂ ਸੀ, ਉਹ ਡਿੱਗਦੀਆਂ ਸੀ, ਰਿੜਦੀਆਂ ਹੁੰਦੀਆਂ ਸੀ ਜਾਂ ਰਿੜਦੇ ਸੀ। ਪਰ ਇੱਕ ਦਿਨ ਉਹ ਇੰਨੇ ਦੌੜੇ, ਇੰਨੇ ਦੌੜੇ, ਉਹਨਾਂ ਦਾ ਦੁਨੀਆ ਦੀਆਂ ਕਿਤਾਬਾਂ ਦੇ ਵਿੱਚ ਨਾਮ ਆ ਗਿਆ। ਕਿਉਂ? ਉਹ ਤੁਰੇ ਰਹੇ। ਜਿਹੜੇ ਵੇਟ ਲਿਫਟਿੰਗ ਕਰਦੇ ਆ, ਪਹਿਲਾਂ ਥੋੜ੍ਹਾ 3 ਕੁਇੰਟਲ, 2, 1.5 ਕੁਇੰਟਲ ਚੱਕ ਲੈਂਦੇ ਨੇ। ਪਹਿਲਾਂ ਉਹ 5, 10, 20 ਕਿੱਲੋ ਤੋਂ ਸ਼ੁਰੂ ਕਰਦੇ ਨੇ। ਬਸ ਅਭਿਆਸ ਦੇ ਨਾਲ ਹੀ ਸਭ ਕੁਛ। ਐਦਾਂ ਹੀ ਜਦੋਂ ਆਪਾਂ ਗੁਰੂ ਦੀ ਸੰਗਤ ਵਿੱਚ ਬਹਿੰਦੇ ਹਾਂ, ਇਹ ਵੀ ਅਭਿਆਸ ਹੈ। ਮਤਲਬ ਸਹਿਜ ਸਹਿਜ ਹੈ, ਹੌਲੀ ਹੌਲੀ, ਹੌਲੀ ਹੌਲੀ ਹੈ। ਪਹਿਲਾਂ 1 ਮਿੰਟ, ਫਿਰ 2 ਮਿੰਟ, 5 ਮਿੰਟ, 10 ਮਿੰਟ, 20 ਮਿੰਟ ਬੈਠਣ ਦਾ ਅਭਿਆਸ। ਫਿਰ 5-5 ਘੰਟੇ ਵੀ ਬੈਠਣ ਵਾਲੇ ਬਹਿ ਜਾਂਦੇ ਨੇ, 8-8 ਘੰਟੇ ਵੀ ਬਹਿ ਜਾਂਦੇ ਨੇ, ਬੈਠਣ ਵਾਲੇ ਬਹਿੰਦੇ ਨੇ। ਤੇ ਇਸੇ ਤਰ੍ਹਾਂ ਬੋਲਣ ਦਾ ਵੀ ਅਭਿਆਸ ਹੈ। ਪਹਿਲੇ ਦਿਨ ਥੋੜ੍ਹਾ।